ਗ੍ਰਿਫਤਾਰ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਇੱਕ ਸਾਲ ਜਿਹੜਾ ਹੁਣ ਪੰਜਾਬ ਸਰਕਾਰ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਮੁਹਿੰਮ ਚੱਲੀ ਆ, ਸਾਨੂੰ ਕੱਲ੍ਹ ਉਹਦੇ ਵਿੱਚ ਬਹੁਤ ਵੱਡਾ ਇੱਕ ਹੁੰਗਾਰਾ ਮਿਲਿਆ। ਸਾਡੇ ਏਐਸਆਈ ਮਨਿੰਦਰਜੀਤ ਕੌਰ, ਇਹਨਾਂ ਦੀ ਪੁਲਿਸ ਪਾਰਟੀ ਨੇ ਕੱਲ੍ਹ ਨਾਕਾ ਲਾਇਆ ਸੀ। ਇੱਕ ਨੌਜਵਾਨ ਨੂੰ ਅਸੀਂ ਪਾਰਟੀ ਨੇ, ਜਿਹਦੇ ਕੋਲੋਂ ਸਾਨੂੰ 300 ਗ੍ਰਾਮ ਅਫੀਮ, ਇੱਕ ਪਿਸਤੌਲ 30 ਬੋਰ ਦਾ ਤੇ 2 ਲੱਖ ਰੁਪਇਆ ਸਾਨੂੰ ਡਰੱਗ ਮਨੀ ਇਹਦੇ ਕੋਲ ਹਾਸਲ ਹੋਈ ਹੈ। ਅਸੀਂ ਇਹਨੂੰ ਪੇਸ਼ ਅਦਾਲਤ ਕਰਕੇ ਸਾਡੇ ਕੋਲ ਇੱਕ ਦਿਨ ਦੇ ਰਿਮਾਂਡ ਤੇ ਆ। ਸਾਡਾ ਜਿਹੜਾ ਪੰਜਾਬ ਸਰਕਾਰ ਦੀ ਵਿੱਢੀ ਮੁਹਿੰਮ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਆ, ਅਸੀਂ ਉਹਨੂੰ ਹੋਰ ਹੁਲਾਰਾ ਦੇਣ ਵਾਸਤੇ, ਆਪਣੀਆਂ ਪੁਲਿਸ ਪਾਰਟੀਆਂ ਨੂੰ ਹੋਰ ਮੁਸਤੈਦੀ ਨਾਲ ਕੰਮ ਕਰਨ ਵਾਸਤੇ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਕੁਮਾਰ ਮਲਕ ਜੀ ਤੇ ਸਾਡੇ ਐਸਪੀਡੀ ਸਾਹਿਬ ਮੁਕੇਸ਼, ਡਾਕਟਰ ਮੁਕੇਸ਼ ਜੀ, ਉਹਨਾਂ ਦੇ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਅਸੀਂ ਅੱਗੇ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗਾ ਕੰਮ ਕਰਾਂਗੇ। Thank you.